ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਜਿਹੜੇ ਟਰੈਕ ਦੇ ਹਾਲਾਤ ਆ ਸਾਰੇ, ਕਿਸ ਤਰ੍ਹਾਂ ਜਿਹੜਾ ਉਹ ਗੰਦ ਪਿਆ ਹੋਇਆ ਵਾ ਸਾਰਾ ਇੱਥੇ।
ਸਿਸਟਮ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਸਾਹਮਣੇ ਵੀ ਅੱਜ ਹੀ ਕਰਵਾਇਆ।
ਗੰਦ ਪਿਆ ਹੋਇਆ ਤੁਹਾਨੂੰ ਨੀ ਲੱਗਦਾ?
ਜੇ ਥੋੜੀ ਜਿਹੀ ਵੀ ਟੱਚ ਹੋਏ ਤੇ ਉਹ ਰਿਜੈਕਟ ਕਰ ਦਿੰਦੇ।
ਗਲਤੀ ਤਾਂ ਦੂਸਰੇ ਬੰਦੇ ਦੀ।
ਹਾਂ, ਗਲਤੀ ਅਗਲੇ ਬੰਦੇ ਦੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਟਰੈਕ ਦੇ ਉੱਤੇ ਦੇਖੋ ਗੰਦ ਦੇਖੋ ਕਿੰਨਾ ਪਿਆ ਹੈ।
ਬਹੁਤ।
ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਨਹੀਂ ਦਿੱਤੀਆਂ ਜਾਂਦੀਆਂ। ਲੋਕ ਜਗ੍ਹਾ ਜਗ੍ਹਾ ਤੋਂ, ਜਲੰਧਰ ਤੋਂ ਕਾਫੀ ਏਰੀਆ ਜਿਹੜੇ ਆ ਉੱਥੋਂ ਜਿਹੜੇ ਆਉਂਦੇ ਆ।
ਮੈਨੂੰ ਫੇਲ ਕਰਤਾ ਪਿਛਲੀ ਵਾਰ ਇਹਨਾਂ ਨੇ, ਤੇ ਦੁਬਾਰਾ ਮੈਂ ਪਾਸ ਕਰਵਾ ਕੇ ਲਿਆ ਤੇ ਅੱਜ ਇਹਨਾਂ ਫਿਰ ਟਰਾਈ ਦੇਣੀ ਇਸ ਹਿਸਾਬ ਨਾਲ ਤੁਸੀਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਟ੍ਰਾਇਲ ਜਿਹੜਾ ਲੋਕਾਂ ਵੱਲੋਂ ਜਿਹੜਾ ਇੱਥੇ ਦਿੱਤਾ ਜਾਂਦਾ ਵਾ, ਲੋਕ ਜਿਹੜੇ ਫੀਸ ਖਰਚ ਕੇ ਜਿਹੜੇ ਇੱਥੇ ਆਉਂਦੇ। ਜਲੰਧਰ ਡਰਾਈਵਿੰਗ ਲਾਇਸੈਂਸ ਜਿੱਥੇ ਟਰੈਕ ਆ ਉੱਥੇ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਘਾਹ ਵੱਡਾ ਵੱਡਾ ਉੱਗਿਆ ਹੋਇਆ ਵਾ। ਕੀ ਪ੍ਰਸ਼ਾਸਨ ਦੀ ਕੋਈ ਵੀ ਜਿਹੜੀ ਇਹ ਜ਼ਿੰਮੇਵਾਰੀ ਉਹ ਜਿਹੜੀ ਉਹ ਨਹੀਂ ਬਣਦੀ ਕਿ ਇਸ ਜਿਹੜਾ ਟਰੈਕ ਨੂੰ ਜਿਹੜਾ ਅੱਛਾ ਬਣਾਇਆ ਜਾਵੇ, ਸਾਫ਼ ਸੁਥਰਾ ਬਣਾਇਆ ਜਾਵੇ, ਕਿ ਲੋਕਾਂ ਨੂੰ ਜਿਹੜੀਆਂ ਵਧੀਆ ਸਹੂਲਤਾਂ ਜਿਹੜੀਆਂ ਮਿਲਣ? ਕੋਈ ਵੀ ਪ੍ਰਸ਼ਾਸਨ ਇੱਥੇ ਧਿਆਨ ਨਹੀਂ ਦੇ ਰਿਹਾ, ਸਿਰਫ ਫੀਸਾਂ ਹੀ ਜਿਹੜੀਆਂ ਉਹ ਲੋਕਾਂ ਕੋਲੋਂ ਲਿੱਤੀਆਂ ਜਾਂਦੀਆਂ ਵਾ, ਕੋਈ ਵੀ ਧਿਆਨ ਨਹੀਂ ਦੇ ਰਿਹਾ ਵਾ। ਤੇ ਆਹ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਟ੍ਰਾਇਲ ਜਿਹੜਾ ਲੋਕਾਂ ਵੱਲੋਂ ਉਹ ਦਿੱਤਾ ਜਾ ਰਿਹਾ ਵਾ। ਸਾਹਮਣੇ ਵੀ ਦੇਖੋ ਘਾਹ ਹੀ ਘਾਹ ਜਿਹੜਾ ਉੱਗਿਆ ਹੋਇਆ ਵਾ। ਕੋਈ ਵੀ ਜਿਹੜਾ ਇੱਥੇ ਪ੍ਰਸ਼ਾਸਨ ਜਿਹੜਾ ਉਹ ਧਿਆਨ ਨਹੀਂ ਦੇ ਰਿਹਾ। ਕਿਸ ਤਰ੍ਹਾਂ ਜਿਹੜਾ ਲੋਕ ਇੱਥੇ ਜਿਹੜਾ ਟ੍ਰਾਇਲ ਦੇਣਗੇ? ਦੋਸਤੋ, ਇਸ ਟਾਈਮ ਅਸੀਂ ਖੜੇ ਆ ਜਲੰਧਰ ਦੇ ਜਿੱਥੇ ਡਰਾਈਵਿੰਗ ਲਾਇਸੈਂਸ ਬਣਦੇ ਆ, ਤੇ ਤਿੰਨ ਤਰੀਕ ਨੂੰ ਜਿਹੜੀ ਇੱਕ ਅਪਾਇੰਟਮੈਂਟ ਚੱਕੀ ਗਈ ਸੀਗੀ, ਛੁੱਟੀ ਵਾਲੇ ਦਿਨ ਜਿਹੜੀ ਅਪਾਇੰਟਮੈਂਟ ਚੱਕ ਲਿੱਤੀ ਗਈ ਤੇ ਲੋਕਾਂ ਨੂੰ ਜਿਹੜਾ ਉਹ ਖੱਜਲ ਖੁਆਰ ਜਿਹੜਾ ਕੀਤਾ ਗਿਆ। ਤੇ ਪ੍ਰਸ਼ਾਸਨ ਦੀ ਬਹੁਤ ਵੱਡੀ ਇੱਕ ਨਲਾਇਕੀ ਸੀਗੀ ਕਿ ਛੁੱਟੀ ਵਾਲੇ ਦਿਨ ਲੋਕਾਂ ਨੂੰ ਜਿਹੜਾ ਗੇਟ ਦੇ ਬਾਹਰ ਤਾਲੇ ਦੇਖ ਕੇ ਜਿਹੜਾ ਉਹ ਖੱਜਲ ਖੁਆਰੀ ਜਿਹੜੀ ਹੋਈ ਆ। ਹੁਣ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਟਰੈਕ ਦੀਆਂ ਤਸਵੀਰਾਂ ਵਾ ਸਾਰੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਜਿਹੜੇ ਟਰੈਕ ਦੇ ਹਾਲਾਤ ਆ ਸਾਰੇ, ਕਿਸ ਤਰ੍ਹਾਂ ਜਿਹੜਾ ਉਹ ਗੰਦ ਪਿਆ ਹੋਇਆ ਵਾ ਸਾਰਾ ਇੱਥੇ। ਕੋਈ ਵੀ ਪ੍ਰਸ਼ਾਸਨ ਇੱਥੇ ਜਿਹੜਾ ਧਿਆਨ ਨਹੀਂ ਦੇ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਟ੍ਰਾਇਲ ਜਿਹੜਾ ਲੋਕਾਂ ਵੱਲੋਂ ਜਿਹੜਾ ਇੱਥੇ ਦਿੱਤਾ ਜਾਂਦਾ ਵਾ, ਲੋਕ ਜਿਹੜੇ ਫੀਸ ਖਰਚ ਕੇ ਜਿਹੜੇ ਇੱਥੇ ਆਉਂਦੇ, ਪਰ ਉਹਨਾਂ ਨੂੰ ਜਿਹੜੀ ਕੋਈ ਵੀ ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਨਹੀਂ ਦਿੱਤੀਆਂ ਜਾਂਦੀਆਂ। ਲੋਕ ਜਗ੍ਹਾ ਜਗ੍ਹਾ ਤੋਂ, ਜਲੰਧਰ ਤੋਂ ਕਾਫੀ ਏਰੀਆ ਜਿਹੜੇ ਆ ਉੱਥੋਂ ਜਿਹੜੇ ਆਉਂਦੇ ਆ। ਕਿਸ ਤਰ੍ਹਾਂ ਲੋਕ ਜਿਹੜੇ ਇੱਥੇ ਪਰੇਸ਼ਾਨ ਹੋ ਰਹੇ ਆ, ਤੁਹਾਨੂੰ ਪਿੱਛੇ ਵੀ ਤਸਵੀਰਾਂ ਦਿਖਾ ਦਿੰਨੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਜਲੰਧਰ ਡਰਾਈਵਿੰਗ ਲਾਇਸੈਂਸ ਜਿੱਥੇ ਟਰੈਕ ਆ ਉੱਥੇ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਘਾਹ ਵੱਡਾ ਵੱਡਾ ਉੱਗਿਆ ਹੋਇਆ ਵਾ। ਕੋਈ ਵੀ ਪ੍ਰਸ਼ਾਸਨ ਇੱਥੇ ਧਿਆਨ ਨਹੀਂ ਦੇ ਰਿਹਾ, ਸਿਰਫ ਫੀਸਾਂ ਹੀ ਜਿਹੜੀਆਂ ਉਹ ਲੋਕਾਂ ਕੋਲੋਂ ਲਿੱਤੀਆਂ ਜਾਂਦੀਆਂ ਵਾ, ਕੋਈ ਵੀ ਧਿਆਨ ਨਹੀਂ ਦੇ ਰਿਹਾ ਵਾ। ਇਹ ਹਾਲਾਤ ਉਹ ਜਲੰਧਰ ਜਿਹੜਾ ਉਹ ਡਰਾਈਵਿੰਗ ਜਿਹੜਾ ਟਰੈਕ ਆ, ਜਿੱਥੇ ਟਰੈਕ ਜਿਹੜਾ ਉਹ ਟ੍ਰਾਇਲ ਦਿੱਤੇ ਜਾਂਦੇ ਆ ਲੋਕਾਂ ਵੱਲੋਂ, ਦੇਖੋ ਕਿਸ ਤਰ੍ਹਾਂ ਉਹ ਜਿਹੜਾ ਟਰੈਕ ਦੇ ਉੱਤੇ ਜਿਹੜਾ ਘਾਹ ਜਿਹੜਾ ਕੱਟ ਕੇ ਸਿੱਟਿਆ ਹੋਇਆ ਵਾ। ਇਹ ਤਸਵੀਰਾਂ ਜਲੰਧਰ ਡਰਾਈਵਿੰਗ ਜਿੱਥੇ ਲਾਇਸੈਂਸ ਬਣਦੇ ਆ, ਉਹ ਟਰੈਕ ਦੀਆਂ ਤਸਵੀਰਾਂ ਤੁਹਾਨੂੰ ਉਹ ਦਿਖਾ ਰਹੇ ਆ ਅਸੀਂ। ਤੇ ਭਾਈ ਸਾਹਿਬ ਹੁਣੀ ਟ੍ਰਾਇਲ ਦੇਣ ਆਏ ਹੋਏ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਟ੍ਰਾਇਲ ਦੇਣਾ ਹੈ?
ਨਹੀਂ ਨਹੀਂ, ਇਹ ਭਾਜੀ ਉਹਨਾਂ ਦੇ ਨਾਲ ਆਏ ਰੀਨ।
ਕਿੱਥੋਂ ਆਏ ਤੁਸੀਂ? ਕਦੋਂ ਤੋਂ ਆਏ ਫਿਰ ਤੁਸੀਂ?
ਤਾਂ ਮੈਂ ਤਾਂ ਦੋ ਘੰਟੇ ਹੋਇਆ ਜੀ।
ਦੋ ਘੰਟੇ ਹੋ ਗਏ ਤੁਹਾਨੂੰ?
ਹਾਂਜੀ ਹਾਂਜੀ।
ਤੇ ਤੁਹਾਡਾ ਨੰਬਰ ਨਹੀਂ ਆਇਆ?
ਨਹੀਂ, ਉਹ ਕਹਿੰਦੇ ਦੋ ਵਜੇ ਤੋਂ ਬਾਅਦ ਆਏ।
ਤੇ ਭਾਈ ਸਾਹਿਬ ਹੁਣੀ ਵੀ ਖੜੇ ਆ। ਸਤਿ ਸ਼੍ਰੀ ਅਕਾਲ ਜੀ।
ਅਸੀਂ ਲੋਕਲ ਆਏ, ਟੈਗੋਰ ਹਸਪੀਟਲ ਬੈਕ ਤੋਂ।
ਭਾਜੀ ਕਿੱਥੋਂ ਆਏ? ਅੱਛਾ, ਕੀ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ?
ਸੰਧੂ ਨਾਲ।
ਕਿੰਨੀ ਦੇਰ ਤੋਂ ਖੜੇ ਤੁਸੀਂ ਇੱਥੇ?
ਮੈਂ ਤਾਂ ਵੈਸੇ ਹੁਣੇ ਆਇਆ, ਮੈਨੂੰ ਤੇ ਟਾਈਮ ਦੋ ਤਿੰਨ ਦਿੱਤਾ ਉਹਨਾਂ ਨੇ।
ਦੋ ਤਿੰਨ ਵਜੇ ਦਾ ਤੁਸੀਂ?
ਆਹ, ਦੋ ਤੋਂ ਤਿੰਨ ਦਾ।
ਅੱਛਾ ਜੀ।
ਤੇ ਉਦੋਂ ਹੁਣ ਇੱਕ ਤੋਂ ਲੈ- ਦੋ ਲਾਈਨ ਚ।
ਅੱਛਾ ਜੀ।
ਤੇ ਫਿਰ ਉਹ ਖੋਲਣਗੇ ਤਾਂ।
ਤੁਹਾਨੂੰ ਇੱਕ ਤੋਂ ਦੋ ਦਾ ਟਾਈਮ ਦਿੱਤਾ ਉਹਨਾਂ ਨੇ?
ਦੋ ਤੋਂ ਤਿੰਨ ਦਾ।
ਅੱਛਾ, ਦੋ ਤੋਂ ਤਿੰਨ ਦਾ। ਤੇ ਭਾਈ ਸਾਹਿਬ ਹੁਣੀ ਵੀ ਆਏ ਆ। ਭਾਜੀ ਕੀ ਹਾਲ ਆ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਭਾਜੀ ਕਿੱਥੋਂ ਆਏ ਤੁਸੀਂ?
ਭਾਈ ਜਲੰਧਰ ਦੇ ਲੋਕਲ ਹੀ ਸੀ।
ਅੱਛਾ, ਕੀ ਕੀ ਬਣਵਾਉਣਾ ਹੈ?
ਅਸੀਂ ਲਾਇਸੈਂਸ ਬਣਵਾਉਣਾ ਹੈ ਭਾਈ।
ਅੱਛਾ, ਕਿਹੜਾ ਬਣਾ ਰਹੇ?
ਮੈਂ ਭਾਈ ਹੈਵੀ ਦਾ, ਗੱਡੀ ਦਾ ਬਣਵਾਉਣਾ।
ਹੈਵੀ ਦਾ?
ਹਾਂਜੀ, ਐਲਐਮਡੀ।
ਕਿੰਨੀ ਕਦੋਂ ਆਏ ਤੁਸੀਂ?
ਮੈਂ ਤਾਂ ਭਾਈ ਦਸ ਕੁ ਵਜੇ ਦੇ ਆਏ ਪਏ ਆਪਾਂ।
ਤੇ ਟਾਈਮ ਨਹੀਂ ਆਇਆ ਤੁਹਾਡਾ ਨੰਬਰ?
ਟਾਈਮ ਦੋ ਵਜੇ ਦਾ ਟਾਈਮ ਹੁੰਦਾ ਦਾ।
ਤੇ ਤੁਸੀਂ ਦਸ ਵਜੇ ਆ ਗਏ।
ਤੇ ਰਸ਼ ਬਹੁਤ ਹੀ ਭਾਈ, ਫਿਰ ਨੰਬਰ ਫੋਟੋ ਕਰਵਾਉਣੀ ਸੀਗੀ ਉਹਦੇ ਅਕੋਰਡਿੰਗ।
ਅੱਛਾ ਜੀ।
ਹਾਂਜੀ।
ਕਿ ਟਾਈਮ ਕਿੱਦਾਂ, ਮਤਲਬ ਕਿ ਉੱਦਾਂ ਕਹਿੰਦੇ ਕਿ ਆਨਲਾਈਨ ਸਾਰਾ ਕੁਝ ਕਰਤਾ ਵਾ ਅਸੀਂ ਕਿਤੇ ਟਾਈਮ ਬਚਤ ਕਿਉਂ ਨਹੀਂ ਹੋ ਰਿਹਾ?
ਭਾਈ ਆਨਲਾਈਨ ਆ ਬੱਚਤ ਭਾਈ, ਹੁਣ ਕ- ਬਾਹਰੋਂ ਵੀ ਲੋਕੀ ਆਉਂਦੇ ਜਿੱਦਾਂ ਟਰਾਈਆਂ ਦੇਣ, ਤੇ ਉਹ ਕਾਫੀ ਪਬਲਿਕ ਵਗੈਰਾ ਸੀਗੀ, ਉਹਦੇ ਕਰਕੇ ਟਾਈਮ ਲੱਗ ਗਿਆ ਸਾਨੂੰ।
ਹਾਂ।
ਲਾਈਨ ਅੰਦਰ ਕਾਫੀ ਲਾਈਨ ਲੱਗੀ ਹੋਈ।
ਅੱਛਾ, ਨਹੀਂ ਜਿੱਦਾਂ ਹੁਣ ਜਿੱਦਾਂ ਬੰਦੇ ਨੂੰ ਦਸ ਵਜੇ ਦਾ ਟਾਈਮ ਹੁੰਦੀ ਨਹੀਂ ਹੈ, ਜਿੱਦਾਂ ਚਾਰ ਵਜੇ ਦਾ ਟਾਈਮ ਦਿੱਤਾ ਬੰਦੇ ਨੂੰ ਚਾਰ ਵਜੇ ਆ ਕੇ ਆਪਣਾ ਫੋਟੋ ਕਰਾਵੇ ਜਾਵੇ।
ਟਾਈਮਿੰਗ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਈ, ਉਹ ਨਹੀਂ ਨਾ ਹੈਗਾ ਬਾਹਰ ਵਾਲਾ ਹੈ ਸਿਸਟਮ ਹੋਇਆ ਨਹੀਂ ਇੱਥੇ ਭਾਜੀ। ਇੱਥੇ ਇੱਥੇ ਲਾਈਨਾਂ ਵਾਲਾ ਸਿਸਟਮ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਸਾਹਮਣੇ ਵੀ ਅੱਜ ਹੀ ਕਰਵਾਇਆ।
ਭਾਜੀ ਹੁਣ ਟਰੈਕ ਤੇ ਦੇਖੋ ਕਿੰਨਾ ਗੰਦ ਪਿਆ ਹੈ, ਤੁਹਾਨੂੰ ਨੀ ਲੱਗਦਾ?
ਜੇ ਥੋੜੀ ਜਿਹੀ ਵੀ ਟੱਚ ਹੋਏ ਤੇ ਉਹ ਰਿਜੈਕਟ ਕਰ ਦਿੰਦੇ।
ਗਲਤੀ ਤਾਂ ਦੂਸਰੇ ਬੰਦੇ ਦੀ ਖਤਮ।
ਹਾਂ, ਗਲਤੀ ਅਗਲੇ ਬੰਦੇ ਦੀ।
ਸਰ ਕੀ ਕਹਿਣਾ ਚਾਹੁੰਦੇ ਹੋ, ਟਰੈਕ ਦੇ ਉੱਤੇ ਦੇਖੋ ਗੰਦ ਦੇਖੋ ਕਿੰਨਾ ਪਿਆ ਹੈ।
ਬਹੁਤ ਇਹ ਮੈਨੂੰ ਫੇਲ ਕਰਤਾ ਪਿਛਲੀ ਵਾਰ ਇਹਨਾਂ ਨੇ, ਫਿਰ ਦੁਬਾਰਾ ਮੈਂ ਪਾਸ ਕਰਵਾ ਕੇ ਲਿਆ ਤੇ ਅੱਜ ਇਹਨਾਂ ਫਿਰ ਟਰਾਈ ਦੇਣੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਹਿਸਾਬ ਲਾ ਲਓ ਤੁਸੀਂ, ਇਹ ਸਿਰਫ ਘਾਹ ਕ ਵੱਟੇ ਬੁੱਟੇ ਪਏ ਨੇ।
ਤੁਸੀਂ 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 ਬੰਦਾ ਕਿੱਦਾਂ ਟ੍ਰਾਇਲ ਦਊਗਾ ਇੱਥੇ ਤੁਸੀਂ?
ਟ੍ਰਾਇਲ ਕਿਤੇ ਕੁਛ ਟ੍ਰਾਇਲ ਮੈਂ ਤਦੇ ਮੈਂ ਫੇਲ ਕਰਤਾ।
ਭਾਜੀ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਸਾਡਾ ਤਾਂ ਵੈਸੇ ਹੀ ਸਾਡੀ ਟਰਾਈ ਹੋ ਗਈ, ਅਸੀਂ ਤਾਂ ਪਾਸ ਹੋ ਗਏ ਆ।
ਅੱਛਾ ਜੀ, ਤੁਸੀਂ ਗੰਦ ਦੇਖੋ ਕਿੰਨਾ ਪਿਆ ਹੈ ਕਿ ਸਰਕਾਰ ਨੂੰ ਜੇ ਸਰਕਾਰ ਨੂੰ ਅਸੀਂ ਫੀਸਾਂ ਦਿੰਦੇ ਹਾਂ, ਸਰਕਾਰ ਨੂੰ ਕੋਈ ਸੁਵਿਧਾਵਾਂ ਤਾਂ ਦੇਣੀਆਂ ਚਾਹੀਦੀਆਂ।
ਹਾਂਜੀ, ਹੈ ਇਹ ਪ੍ਰਸ਼ਾਸਨ ਨੂੰ ਬਿਲਕੁਲ ਬਿਲਕੁਲ, ਜਿੱਦਾਂ ਜਿੱਦਾਂ ਤੁਸੀਂ ਚੈਨਲ ਥਰੂ ਲੱਗੇ ਹੋਏ ਆ, ਉਹਨਾਂ ਨੂੰ ਸੁਣਨੀ ਚਾਹੀਦੀ ਆ ਵੀ ਕੀ ਆਏ ਕਿਉਂ ਇਦਾਂ ਸਾਫ ਸਾਫ ਸਫਾਈਆ ਹੋਣਾ ਚਾਹੀਦਾ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਆ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਲੋਕ ਜਿਹੜੇ ਟ੍ਰਾਇਲ ਦੇਣ ਵਾਸਤੇ ਹੀ ਜਿਹੜੇ ਆਏ ਹੋਏ ਆ।
ਹਾਲੀ ਬੜਾ ਰਸ਼ ਹੁੰਦਾ ਭਾਈ।
ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜਿੱਥੇ ਆਪਾਂ ਜਿਹੜਾ ਟ੍ਰਾਇਲ ਦਿੰਦੇ ਆ, ਕਮ ਸੇ ਕਮ ਉਹ ਚੀਜ਼ਾਂ ਤਾਂ ਜਿਹੜੀਆਂ ਉਹ ਸਫਾਈ ਹੋਣੀ ਚਾਹੀਦੀ। ਤੁਸੀਂ ਦੇਖ ਸਕਦੇ ਹੋ ਇੱਥੇ ਕੋਈ ਵੀ ਜਿਹੜੀ ਸਫਾਈ ਨਹੀਂ ਹੈਗੀ ਆ। ਜਿਹੜਾ ਆਮ ਨਾਗਰਿਕ ਜਿਹੜਾ ਇੱਥੇ ਫੀਸਾਂ ਦੇ ਰਿਹਾ ਵਾ ਆ ਕੇ, ਤੇ ਕੋਈ ਵੀ ਟਾਈਮ ਦੀ ਇੱਥੇ ਕਦਰ ਨਹੀਂ ਹੈਗੀ ਆ। ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਜਲੰਧਰ ਦੇ ਵਿੱਚ ਬਣੇ ਹੋ, ਤੁਸੀਂ ਆ ਵੀ ਦੇਖ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਇੱਥੇ ਸਾਰਾ ਗੰਦ ਹੀ ਗੰਦ ਆ। ਦੇਖੋ ਆ ਐਡਾ ਐਡਾ ਘਾਹ ਇੱਥੇ ਉੱਗਿਆ ਹੋਇਆ। ਇਹ ਜਲੰਧਰ ਜਿੱਥੇ ਡਰਾਈਵਿੰਗ ਲਾਇਸੈਂਸ ਜਿਹੜਾ ਉਹ ਉਹ ਬਣ ਰਹੇ ਆ। ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾ ਦਿੰਨਾ, ਇਹ ਟਰੈਕ ਜਿਹੜੇ ਬਣੇ ਹੋਏ ਆ। ਦੇਖੋ ਇਹ ਪੂਰਾ ਇਹ ਜੰਗਲ ਹੀ ਜਿਹੜਾ ਬਣਿਆ ਹੋਇਆ ਵਾ ਪੂਰਾ। ਤੇ ਆਹ ਦੇਖੋ ਕੀ ਪ੍ਰਸ਼ਾਸਨ ਦੀ ਕੋਈ ਵੀ ਜਿਹੜੀ ਇਹ ਜ਼ਿੰਮੇਵਾਰੀ ਉਹ ਜਿਹੜੀ ਉਹ ਨਹੀਂ ਬਣਦੀ ਕਿ ਇਸ ਜਿਹੜਾ ਟਰੈਕ ਨੂੰ ਜਿਹੜਾ ਅੱਛਾ ਬਣਾਇਆ ਜਾਵੇ, ਸਾਫ਼ ਸੁਥਰਾ ਬਣਾਇਆ ਜਾਵੇ, ਕਿ ਲੋਕਾਂ ਨੂੰ ਜਿਹੜੀਆਂ ਵਧੀਆ ਸਹੂਲਤਾਂ ਜਿਹੜੀਆਂ ਮਿਲਣ? ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਟ੍ਰਾਇਲ ਜਿਹੜਾ ਲੋਕਾਂ ਵੱਲੋਂ ਉਹ ਦਿੱਤਾ ਜਾ ਰਿਹਾ ਵਾ। ਸਾਹਮਣੇ ਵੀ ਦੇਖੋ, ਘਾਹ ਹੀ ਘਾਹ ਜਿਹੜਾ ਉੱਗਿਆ ਹੋਇਆ ਵਾ। ਕੋਈ ਵੀ ਜਿਹੜਾ ਇੱਥੇ ਪ੍ਰਸ਼ਾਸਨ ਜਿਹੜਾ ਉਹ ਧਿਆਨ ਨਹੀਂ ਦੇ ਰਿਹਾ। ਕਿਸ ਤਰ੍ਹਾਂ ਜਿਹੜਾ ਲੋਕ ਇੱਥੇ ਜਿਹੜਾ ਟ੍ਰਾਇਲ ਦੇਣਗੇ, ਜਿਹੜਾ ਲੋਕਾਂ ਫੀਸਾਂ ਦੇ ਰਹੇ ਆ, ਕੋਈ ਵੀ ਜਿਹੜੀਆਂ ਇੱਥੇ ਵਧੀਆ ਸੁਵਿਧਾਵਾਂ ਜਿਹੜੀਆਂ ਉਹ ਲੋਕਾਂ ਨੂੰ ਜਿਹੜੀਆਂ ਉਹ ਨਹੀਂ ਮਿਲ ਰਹੀਆਂ। ਦੋਸਤੋ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਇਹ ਜਿਹੜੀਆਂ ਜਲੰਧਰ ਜਿੱਥੇ ਡਰਾਈਵਿੰਗ ਲਾਇਸੈਂਸ ਜਿਹੜੇ ਬਣਦੇ ਆ ਲੋਕਾਂ ਦੇ, ਇਹ ਟਰੈਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਕੋਈ ਵੀ ਜਿਹੜੀ ਇੱਥੇ ਉਹ ਸਫਾਈ ਨਹੀਂ ਸੀਗੀ ਤੇ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆ ਕਿ ਜੇ ਅਗਰ ਲੋਕ ਪੈਸੇ ਦਿੰਦੇ ਆ, ਉਹ ਪੇਮੈਂਟ ਦਿੰਦੇ ਆ, ਤੇ ਉਹਨਾਂ ਨੂੰ ਉੱਦਾਂ ਦੀਆਂ ਜਿਹੜੀਆਂ ਸੁਵਿਧਾਵਾਂ ਵੀ ਜਿਹੜੀਆਂ ਦਿੱਤੀਆਂ ਜਾਣ। ਭਗਵੰਤ ਮਾਨ ਸਰਕਾਰ ਤੇ ਪ੍ਰਸ਼ਾਸਨ ਨੂੰ ਵੀ ਜਿਹੜੀ ਇਹੀ ਅਸੀਂ ਅਪੀਲ ਕਰਦੇ ਆ। ਤੇ ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।